ਇਹਨਾਂ ਨੇ ਤੁਹਾਡੇ ਤੇ ਇਲਜ਼ਾਮ ਲਾਏ ਹੈਗੇ ਸਾਰੇ ਨਰੇਗਾ ਕਾਮਿਆਂ ਨੇ ਵੀ ਤੁਸੀਂ ਜਾਅਲੀ ਹਾਜ਼ਰੀਆਂ ਲਵਾਈਆਂ ਹੈਗੀਆਂ, ਉਸ ਦੇ ਸਬੰਧ ਵਿੱਚ ਤੁਹਾਡਾ ਵਰਸ਼ਨ ਲੈਣਾ ਸੀ ਵੀਰੇ।
ਨਹੀਂ, ਜਾਅਲੀ ਹਾਜ਼ਰੀਆਂ ਸਰਪੰਚ ਨੇ ਤਾਂ ਕਾਹਦੀਆਂ ਜਾਅਲੀ ਹਾਜ਼ਰੀਆਂ ਲਾਉਣੀਆਂ ਹੁੰਦੀਆਂ ਜੀ?
ਜੀ।
ਸਰਪੰਚ ਤਾਂ ਲਾ ਹੀ ਨਹੀਂ ਸਕਦੇ ਜਾਅਲੀ ਹਾਜ਼ਰੀਆਂ। ਇਹਦਾ ਕੰਮ ਤਾਂ ਜਾਂ ਤਾਂ ਜਿਹੜਾ ਕਰਨਾ ਹੁੰਦਾ ਉਹ ਮੇਟ ਨੇ ਕਰਨਾ ਹੁੰਦਾ। ਜਿਹੜਾ ਵੀ ਨਿਕਲਿਆ ਮਸਟਰੋਲ ਸਰਕਾਰੀ, ਉਹ ਬੀਡੀਓ ਦਫ਼ਤਰੋਂ ਮਸਟਰੋਲ ਨਿਕਲਿਆ ਹੋਇਆ ਆਪਣਾ, ਇਹ ਜਿਹੜਾ ਆਪਣਾ ਦਫ਼ਤਰ ਹੈ ਨਰੇਗਾ ਵਾਲਾ ਆਫਿਸ ਹੈ, ਉਹਦੇ ਤੋਂ ਮਸਟਰੋਲ ਨਿਕਲਿਆ, ਮਸਟਰੋਲ ਨਿਕਲ ਕੇ ਆਇਆ ਤੇ ਤਾਂ ਹੀ ਹਾਜ਼ਰੀਆਂ ਲੱਗੀਆਂ ਜੀ, ਐਵੇਂ ਤਾਂ ਲੱਗ ਨਹੀਂ ਸਕਦੀਆਂ ਗੀਆਂ।
ਜੀ। ਨਹੀਂ, ਉਹ ਜਿੰਨਾ ਦਿਨਾਂ ਦੇ ਵਿੱਚ ਹਾਜ਼ਰੀਆਂ ਲੱਗੀਆਂ ਹੋਈਆਂ ਜੀ, ਕਿਉਂਕਿ ਕਾਫੀ ਸਾਰੇ ਇਹਨਾਂ ਨੇ ਇਹੋ ਜਿਹੇ ਨਾਂ ਵੀ ਲਏ ਹੈਗੇ ਆ, ਵਿਦਿਆਰਥੀਆਂ ਦੇ ਪੇਪਰ ਸੀਗੇ, ਉਹਨਾਂ ਨੇ ਪੇਪਰ ਵੀ ਦਿੱਤੇ ਹੈਗੇ ਆ, ਰਿਜ਼ਲਟ ਵੀ ਆਇਆ ਪ੍ਰੋਪਰ ਉਹਨਾਂ ਦਾ।
ਕੰਮ ਚੱਲਿਆ ਬਕਾਇਦਾ। ਵਿਦਿਆਰਥੀ ਉਸ ਦਿਨ ਸਕੂਲੋਂ ਛੁੱਟੀ ਤੇ ਹੋਊਗਾ ਤਾਂ ਹੀ ਉਹਦੀ ਹਾਜ਼ਰੀ ਲੱਗੀ ਹੈ ਬਕਾਇਦਾ।
ਨਹੀਂ ਜੀ, ਪੇਪਰ ਵਾਲੇ ਦਿਨ ਕੌਣ ਛੁੱਟੀ ਤੇ ਹੁੰਦਾ ਜੀ? ਪੇਪਰ ਦੇ ਕੇ ਪੇਪਰ ਦੇ ਵਿੱਚੋਂ ਪਾਸ ਹੋਇਆ ਵਿਦਿਆਰਥੀ ਆ।
ਉਹ ਸੇਮ ਉਸੇ ਦਿਨ ਦੀ ਗੱਲ ਹੈ ਜੀ?
ਹਾਂਜੀ ਹਾਂਜੀ, ਉਸੇ ਦਿਨਾਂ ਦੇ ਵਿੱਚ ਮਾਸਟਰ ਰੋਲ ਨਿਕਲਿਆ ਹੈਗਾ ਤੇ ਉਹਨਾਂ ਦਿਨਾਂ ਦੇ ਵਿੱਚ ਹੀ ਆ ਜਿਹੜਾ ਉਸ ਮੁੰਡੇ ਨੇ ਪੇਪਰ ਦਿੱਤਾ ਹੈਗਾ।
ਨਹੀਂ, ਪੱਕਾ ਇਹ ਗੱਲ ਦਾ ਸ਼ੋਰ ਹੈ ਨਾ ਵੀ ਉਸੇ ਦਿਨ ਦੀ ਹੈ, ਫਿਰ ਤਾਂ ਪਤਾ ਕਰਾ ਲੈਂਦੇ ਆ ਵੀ ਜੇ ਉਸੇ ਦਿਨ ਜਿਸ ਦਿਨ ਹਾਜ਼ਰੀ ਲੱਗੀ ਹੈ, ਉਸ ਦਿਨ ਉਸਦਾ ਪੇਪਰ ਸੀਗਾ।
ਹਾਂਜੀ, ਇਹ ਉਸੇ ਦਿਨਾਂ ਉਹਨਾਂ ਦਿਨਾਂ ਦੇ ਵਿੱਚ ਹੀ ਇਹਨਾਂ ਨੇ ਹਾਜ਼ਰੀਆਂ ਲੱਗੀਆਂ ਦਿਖਾਈਆਂ ਹੈਗੀਆਂ।
ਨਹੀਂ, ਦਿਨਾਂ ਦਾ ਮਤਲਬ ਨਹੀਂ ਬ੍ਰਦਰ, ਦਿਨਾਂ ਦੀ ਗੱਲ ਨਹੀਂ ਹੁੰਦੀ ਗੀ, ਗੱਲ ਹੈ ਜਿਸ ਦਿਨ ਹਾਜ਼ਰੀ ਉਸੇ ਤਰੀਕ, ਹਾਂ, ਉਸ ਤਰੀਕ ਦੇ ਵਿੱਚ ਜੇ ਹਾਜ਼ਰੀ ਲੱਗੀ ਹੈ,
ਤਰੀਕਾਂ ਦੇ ਵਿੱਚ ਹੀ ਜੀ, ਤਰੀਕਾਂ ਦੇ ਵਿੱਚ ਹੀ ਜੀ, ਉਹਨਾਂ ਤਰੀਕਾਂ ਦੇ ਵਿੱਚ ਹੀ, ਉਸ ਤਰੀਕ ਦੇ ਵਿੱਚ ਹੀ ਪੇਪਰ ਆ, ਉਸ ਤਰੀਕ ਦੇ ਵਿੱਚ ਹੀ ਹਾਜ਼ਰੀ ਲੱਗੀ ਹੋਈ ਹੈ ਜੀ ਨਰੇਗਾ ਦੀ ਉਹਨਾਂ ਦੀ।
ਕੋਈ ਗੱਲ ਨਹੀਂ, ਉਹਦਾ ਪਤਾ ਕਰਵਾਉਣੇ। ਜਿਹੜੇ ਵਿਦਿਆਰਥੀ ਦੀ ਹਾਜ਼ਰੀ ਲੱਗੀ ਹੈ, ਕੀ ਨਾਮ ਲੈ ਰਿਹਾ ਉਸ ਵਿਦਿਆਰਥੀ ਦਾ ਨਾਮ ਕੀ ਹੈ?
ਕੁਨਾਲ।
ਕੁਨਾਲ ਜੀ।
ਇੱਕ ਕੁੜੀ ਟੀਚਰ ਲੱਗੀ ਹੈ ਜੀ।
ਕੁਨਾਲ?
ਕੁਨਾਲ ਜੀ,
ਸਨ ਆਫ ਕਪਤਾਨ।
ਕੁਨਾਲ, ਠੀਕ ਹੈ, ਕੋਈ ਗੱਲ ਨਹੀਂ, ਉਹਦਾ ਪਤਾ ਕਰਵਾ।
ਸਨ ਆਫ ਕਪਤਾਨ ਸਿੰਘ ਜੀ। ਇੱਕ ਲੜਕੀ ਟੀਚਰ ਲੱਗੀ ਹੋਈ ਹੈ ਜੀ ਆਪਣੇ ਪ੍ਰਾਇਮਰੀ ਜੀ,
ਕੁਨਾਲ, ਕੋਈ ਗੱਲ ਨਹੀਂ, ਉਹਦਾ ਪਤਾ ਕਰਵਾ ਲੈ।
ਰੀਤੂ ਦੇਵੀ।
ਨੀਤੂ ਦੇਵੀ ਜੀ।
ਲੜਕੀ ਟੀਚਰ ਲੱਗੀ ਹੋਈ ਹੈ, ਉਹਦਾ ਕੀ ਹੈ?
ਹਾਂਜੀ, ਨੀਤੂ ਦੇਵੀ ਜੀ ਲੜਕੀ ਦਾ ਨਾਮ ਜੀ, ਰੀਤੂ ਦੇਵੀ ਜੀ।
ਰੀਤੂ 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 ਦੇਵੀ, ਰੀਤੂ ਦੇਵੀ, ਰੀਤੂ ਦੇਵੀ।
ਹੈਲੋ ਹੈਲੋ, ਪੱਤਰਕਾਰ ਦਾ ਮਾੜਾ ਜਿਹਾ ਕੰਮ।
ਇੱਕ ਲੜਕੀ ਹੈ ਜੀ ਰੀਤੂ ਦੇਵੀ। Hello sir, ਹੈਲੋ।
ਰੀਤੂ, ਹੈਲੋ ਹੈਲੋ, ਹਾਂਜੀ ਹਾਂਜੀ।
ਹਾਂਜੀ ਹਾਂਜੀ ਹਾਂਜੀ, ਉਹਨਾਂ ਦਾ ਵੀ 5-7 ਦਿਨ ਲਗਾਤਾਰ ਹਾਜ਼ਰੀਆਂ ਲੱਗੀਆਂ ਜੀ, ਨਾਲੇ ਤਾਂ ਸਕੂਲ ਦੇ ਵਿੱਚ ਲੱਗੀਆਂ ਤੇ ਨਾਲ ਹੀ ਉਹਨਾਂ ਦਿਨਾਂ ਦੇ ਵਿੱਚ ਸੇਮ ਦਿਨਾਂ ਦੇ ਵਿੱਚ ਨਰੇਗਾ ਦੇ ਵਿੱਚ ਹਾਜ਼ਰੀਆਂ ਲੱਗੀਆਂ ਜੀ।
ਇਹ ਜਿਹੜਾ ਹੁਣ ਜਿਹੜਾ ਪਿਛਲਾ ਮਸਟਰੋਲ ਨਿਕਲਿਆ, ਇਸੇ ਮਸਟਰੋਲ ਦੀ ਗੱਲ ਕਰ ਰਹੇ ਆ ਨਾ?
ਹਾਂਜੀ ਹਾਂਜੀ ਹਾਂਜੀ, ਅਪ੍ਰੈਲ ਮਹੀਨੇ ਦਾ ਜੀ, ਇਹ ਅਪ੍ਰੈਲ ਮਹੀਨੇ ਦਾ ਜੀ।
ਆ ਜਿਹੜਾ ਹੁਣ ਪਹਿਲਾਂ ਜਿਹੜਾ ਮਈ ਅਪ੍ਰੈਲ, ਹਾਂ, ਫਿਰ ਪਿਛਲੇ ਮਹੀਨੇ 'ਚ ਨਿਕਲਿਆ ਹੋਊਗਾ, ਯਾਨੀ ਕਿ ਲਾਸਟ ਮਸਟਰੋਲ ਹੀ ਹੋਊਗਾ, ਉਸ ਤੋਂ ਬਾਅਦ ਤਾਂ ਮੈਨੂੰ ਲੱਗਦਾ ਨਿਕਲਿਆ ਹੀ ਨਹੀਂ ਕੋਈ।
ਜੀ।
ਇੱਕ ਰੀਤੂ ਹੈ, ਇੱਕ ਕਨਾਲ ਹੈ। ਰੀਤੂ ਹੈ ਜਿਹੜੀ, ਉਹ ਟੀਚਰ ਲੱਗੀ ਹੋਈ ਹੈ ਸਕੂਲ 'ਚ।
ਹਾਂਜੀ ਹਾਂਜੀ,
Ritu Devi son wife of Pawandeep Singh.
Wife of Pawandeep Singh ji.
ਠੀਕ ਹੈ, ਠੀਕ ਹੈ, ਕੋਈ ਗੱਲ ਨਹੀਂ, ਮੈਂ ਦੋਨਾਂ ਮੇਟ, ਦੋ ਮੇਟ ਹੈਗੇ ਆ ਸਾਡੇ ਪਿੰਡ, ਦੋਨਾਂ ਮੇਟਾਂ ਨੂੰ ਬੁਲਾ ਕੇ ਗੱਲ ਕਰਦਾ ਉਹਨਾਂ ਨਾਲ, ਕੀ ਮਸਲਾ ਹੈਗਾ ਦੋਨਾਂ ਮੇਟਾਂ।
ਜੀ। ਇੱਕ ਸਰ ਇਹਨਾਂ ਦਾ ਇਹ ਵੀ ਕਹਿਣਾ ਹੈਗਾ ਕਿ ਜਦੋਂ ਵੀ ਮਾਸਟਰ ਰੋਲ ਕੱਢਦੇ ਹੈਗੇ ਆ, ਕੋਈ ਹੋਕਾ ਨਹੀਂ ਦਵਾਇਆ ਜਾਂਦਾ ਜੀ, ਹੋਕਾ ਦਵਾਇਆ ਜਾਣਾ ਚਾਹੀਦਾ ਜੀ, ਇਹਨਾਂ ਦੀ ਡਿਮਾਂਡ ਇਹ ਵੀ ਹੈ ਜੀ।
ਹਾਂਜੀ, ਕਿਵੇਂ?
ਬਿਲਕੁਲ ਹੋਕਾ ਦਵਾਉਂਦੇ ਆ, ਜਦੋਂ ਇਹ ਐਪਲੀਕੇਸ਼ਨਾਂ ਭਰਦੇ ਆ ਸਾਰੀਆਂ ਹੋਕਾ ਦਵਾਉਂਦੇ। ਇਹਨਾਂ ਨੂੰ ਸਪੈਸ਼ਲ ਮੇਟਾਂ ਨੂੰ ਕਿਹਾ ਹੋਇਆ ਮੈਂ ਵੀ ਜਦੋਂ ਤੁਸੀਂ ਆਪਣਾ ਮਸਟਰੋਲ ਨਿਕਲਦਾ ਉਦੋਂ ਪਹਿਲਾਂ ਹੋਕਾ ਦਵਾਉਣਾ। ਹੋਕਾ ਦਵਾਉਂਦੇ ਆ ਪਿੰਡ 'ਚ?
ਜੀ।
ਕਿਉਂ ਨਹੀਂ ਦਵਾਉਂਦੇ? ਬਕਾਇਦਾ ਗੁਰਦੁਆਰੇ ਜਾ ਕੇ ਹਾਜ਼ਰੀਆਂ ਦਾ ਹੋਕਾ ਦਵਾਉਂਦੇ ਆ, ਫੇਰ ਹੀ ਫਾਈਲਾਂ ਭਰੀ ਦੀਆਂ। ਹੋਰ ਕੱਲੇ ਕੱਲੇ ਬੰਦੇ ਨੂੰ ਤਾਂ ਕੋਈ ਕਹਿ ਨਹੀਂ ਸਕਦਾ ਨਾ ਜਾ ਕੇ ਵੀ ਤੁਸੀਂ ਆ ਕੇ ਆਪਣੀ ਐਪਲੀਕੇਸ਼ਨ ਦਿਓ। ਇਹ ਤਾਂ ਹੋਕਾ ਦਵਾਉਂਦੇ ਆ ਤਾਂ ਹੀ ਐਪਲੀਕੇਸ਼ਨਾਂ ਭਰੀ ਦੀਆਂ।
ਜੀ, ਚਲੋ ਠੀਕ ਹੈ ਸਰ।
ਕੋਈ ਗੱਲ ਨਹੀਂ, ਬਾਕੀ ਜਿਹੜੀ ਕੋਈ ਕਮੀ ਪੇਸ਼ੀ ਹੈ, ਕੋਈ ਗੱਲ ਨਹੀਂ, ਮੈਂ ਮੇਟਾਂ ਨੂੰ, ਕੋਈ ਗੱਲ ਨਹੀਂ, ਜੇ ਕੋਈ ਕਮੀ ਪੇਸ਼ੀ ਹੈ ਮੇਟਾਂ ਦੀ, ਮੇਟਾਂ ਨੂੰ ਖਿੱਚਦੇ ਆ।
ਇੰਨੀ ਤੁਹਾਡਾ ਵਰਸ਼ਨ ਲੈਣਾ ਸੀ।
ਜੇ ਕੋਈ ਇਹਨਾਂ 'ਚ ਕਮੀ ਪੇਸ਼ੀ ਹੋਊ ਤਾਂ ਇਹਨਾਂ ਨੂੰ ਖਿੱਚਦੇ ਆ। ਜਿਹੜੇ ਤੁਸੀਂ ਦੋ ਨਾਮ ਦਿੱਤੇ ਉਹਨਾਂ ਦਾ ਮੈਂ ਪਤਾ ਕਰਵਾਉਣਾ ਹੁਣੇ ਕੋਈ।
ਠੀਕ ਹੈ ਜੀ। ਇਸ ਤੋਂ ਇਲਾਵਾ ਹੋਰ ਵੀ ਕਾਫੀ ਨਾਮ ਆ ਜੀ, ਇਹਨਾਂ ਕੋਲੇ ਲਿਸਟ ਆ ਜੀ ਪ੍ਰੋਪਰ।
ਕੋਈ ਗੱਲ ਨਹੀਂ ਜੀ, ਜਿਹੜੀ ਲਿਸਟ ਹੈ ਇਹਨਾਂ ਨੂੰ, ਮੈਂ ਹੁਣ ਤਾਂ ਗਿਆ ਹੋਇਆ, ਇਹਨਾਂ ਨੂੰ ਕਹੋ ਵੀ ਸ਼ਾਮ ਨੂੰ ਲਿਸਟ ਲੈ ਕੇ ਮੇਰੇ ਘਰੇ ਆ ਜਾਣ, ਤਾਂ ਮੈਂ ਜੋ ਵੀ ਜਿਹਦਾ ਜੋ ਮਸਲਾ ਉਹ ਹੱਲ ਕਰਨ ਵਾਸਤੇ ਬੈਠੇ ਕਰਾਂਗੇ।
ਠੀਕ।
ਜਿਹਦੇ ਕੋਈ ਕਾਰਵਾਈ ਬਣਦੀ ਹੋਊਗੀ ਉਹਦੀ ਕਾਰਵਾਈ ਵੀ ਕਰਾਂਗੇ। ਉਹਦੇ 'ਚ ਕੋਈ ਨਹੀਂ ਗਾ ਵੀ ਕੋਈ ਕਿਸੇ ਨਾਲ ਕੁਝ ਨਹੀਂ ਵਰਕ ਰੱਖਿਆ ਜਾਊਗਾ। ਜੇ ਕਾਰਵਾਈ ਕਰਨੀ ਹੈ ਤਾਂ ਉਹ ਤੇ ਕਾਰਵਾਈ ਵੀ ਹੋਊਗੀ ਜਿਹੜੇ ਬੰਦੇ ਤੇ ਜਿਹਨੇ ਗਲਤ ਕੀਤਾ।
ਜੀ
ਬਿਲਕੁਲ ਕੋਈ ਗੱਲ ਨਹੀਂ, ਜਿਹੜੇ ਬੰਦੇ ਜਿਨ੍ਹਾਂ ਦੇ ਨਾਮ ਹੈ, ਇਹ ਨਾਮ ਲੈ ਕੇ ਇੱਕ ਵਾਰੀ ਮਿਲਣ, ਨਾਮ ਲੈ ਕੇ ਮਿਲਣਗੇ, ਉਸ ਤੋਂ ਬਾਅਦ ਜੋ ਇਹਨਾਂ ਦੇ ਕਾਰਵਾਈ ਜੀ ਜਿਹੜਾ ਗਲਤ ਲੱਗੀ ਹਾਜ਼ਰੀ ਉਹਦੀ ਹਰੇਕ ਤੇ ਕਾਰਵਾਈ ਹੋਊਗੀ।
ਨਹੀਂ ਸਰ, ਸਰਪੰਚ ਸਾਹਿਬ ਹੀ ਬੋਲ ਰਹੇ ਹੋ, ਸੁਖਮੰਦਰ ਸਿੰਘ ਹੀ ਬੋਲ ਰਹੇ ਹੋ ਸਰ?
ਹਾਂਜੀ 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 ਹਾਂਜੀ।
ਝੂਠਾ ਜੀ, ਝੂਠਾ, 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 ਝੂਠਾ ਜੀ, ਝੂਠਾ। ਇਹ ਸਰਪੰਚ ਦੀ ਆਵਾਜ਼ ਹੀ ਨਹੀਂ, ਝੂਠ ਆ ਇਹ।
ਠੀਕ ਹੈ ਜੀ। ਅੱਛਾ ਬਾਈ ਜੀ, ਸਰਪੰਚ ਸਾਹਿਬ ਨਾਲ ਗੱਲਬਾਤ ਕੀਤੀ ਹੈਗੀ, ਉਹ ਕਹਿੰਦੇ ਵੀ ਪ੍ਰੂਫ ਲੈ ਕੇ ਆ ਜਿਹੜੇ ਸਾਡੇ ਘਰੇ ਆ ਜਾਓ ਜੀ। ਵਿਸ਼ਵਾਸ ਹੈਗਾ ਉਹਨਾਂ ਦੀ ਗੱਲ?
ਹਾਂਜੀ, ਨਹੀਂ ਨਹੀਂ ਨਹੀਂ, ਦੇਖੋ ਵੀਰੇ, ਸਾਰੇ ਨਾ ਬੋਲਿਆ ਕਰੋ, ਜਿਹਨੂੰ ਪੁੱਛਿਆ ਉਹ। ਦੇਖੋ ਚਲੋ ਵੀਰੇ, ਅਸੀਂ ਐਸੀ ਗੱਲ ਨਹੀਂ, ਪੰਚਾਇਤਾਂ ਤੇ ਭਰੋਸਾ ਹਨਾ ਦੁਨੀਆ ਕਰਦੀ ਹੈ ਤੇ ਅਸੀਂ ਵੀ ਕਰਦੇ ਹਾਂ, ਬਟ ਜਦੋਂ ਸਰਪੰਚ ਸਾਹਿਬ ਗੱਲ ਹੀ ਨਹੀਂ ਕਰਨਗੇ ਫਿਰ ਅਸੀਂ ਭਰੋਸਾ ਕਿੱਥੇ ਕਰਾਂਗੇ?
ਨਹੀਂ, ਮੈਂ ਹੁਣੇ ਤੁਹਾਡੇ ਸਾਹਮਣੇ ਗੱਲ ਕੀਤੀ ਹੈ ਜੀ।
ਬਾਈ ਜੀ, ਸਰਪੰਚ ਸਾਹਿਬ ਦੀ ਆਵਾਜ਼ ਹੀ ਨਹੀਂ ਸੀ ਹੈਗੀ, ਵੌਇਸ ਟੈਸਟ ਕਰਵਾ ਲਓ। ਝੂਠ ਬੋਲਦੇ? ਇੱਕ ਮਿੰਟ, ਪੁੱਛ ਲਓ ਸਾਰਿਆਂ ਨੂੰ।
ਉਹ ਬਾਈ ਜੀ।
ਆਵਾਜ਼
ਨਹੀਂ, ਆਵਾਜ਼ ਉਹਨਾਂ ਦੀ ਨਹੀਂ, ਸਰਪੰਚ ਸਾਹਿਬ ਦੀ ਆਵਾਜ਼। ਇਹ ਮੁੰਡੇ ਦੇ ਨਾਂ ਜੋਬਨ।